ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ Namdhari White House ਵਾਲਿਆਂ ਦੇ ਸ਼ੋਰੂਮ ਦੇ ਵਿੱਚ। ਸੋ ਇਹਨਾਂ ਤੋਂ ਆਪਾਂ ਅੱਜ ਪਤਾ ਕਰਾਂਗੇ ਕਿ ਕਿਹੜੀ ਕੁਆਲਿਟੀ ਦਾ ਕੱਪੜਾ ਹੁੰਦਾ ਆ, ਕਿਹੜਾ ਵਧੀਆ ਹੁੰਦਾ ਆ ਤੇ ਕਿਹੜਾ ਘਟੀਆ ਹੁੰਦਾ ਆ। ਸਾਰੀ ਜਾਣਕਾਰੀ ਇਹਨਾਂ ਵੀਰਾਂ ਤੋਂ ਲਵਾਂਗੇ ਆਪਾਂ ਅੱਜ। ਕੱਪੜੇ ਦੀ ਕਿਹੜੀ ਕਿਹੜੀ ਕੁਆਲਿਟੀ ਆਉਂਦੀ ਆ, ਮਾਰਕੀਟ ਦੇ ਵਿੱਚ ਕੀ ਵਿਕ ਰਿਹਾ ਤੇ ਕੀ ਕਹਿ ਕੇ ਵੇਚਦੇ ਨੇ। ਆਓ ਅੰਦਰ ਜਾ ਕੇ ਦੇਖਦੇ ਹਾਂ ਤੇ ਬਾਈ ਜੀ ਹੁਣਾਂ ਨਾਲ ਮਿਲਦੇ ਹਾਂ।
ਕੱਪੜੇ ਬਹੁਤ ਜ਼ਿਆਦਾ ਖਾਸ ਨੇ। ਇਹ ਕੋਈ ਪ੍ਰਮੋਸ਼ਨ ਵੀਡੀਓ ਨਹੀਂ, ਕੋਈ ਪੈਸੇ ਲੈ ਕੇ ਵੀਡੀਓ ਨਹੀਂ ਬਣਾਈ, ਇਹ ਜਸਟ ਸਾਡਾ ਪਿਆਰ ਆ। ਔਰ ਇਹੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਇਹੋ ਜਿਹੇ ਕੁੜਤੇ ਪਜਾਮੇ ਬਾਰੇ ਤੁਹਾਨੂੰ ਨੌਲੇਜ ਦਵਾਂਗੇ। ਮੈਂ ਕਹਿੰਦਾ ਤੁਸੀਂ ਇਸ ਦੁਕਾਨ ਤੇ ਆਉਂਗੇ ਜਾਂ ਮੇਰਾ ਨਾਮ ਲੈ ਕੇ ਵੀ ਡਿਸਕਾਊਂਟ ਲੈ ਸਕਦੇ ਹੋ, ਜਾਣੀ ਆਪਣੇ ਨਾਲ ਇੰਨਾ ਕੁ ਪਿਆਰ ਆ। ਇਹ ਜਿਹੜੀ ਸ਼ਾਪ ਆ ਇੱਥੋਂ ਪੱਖੋਵਾਲ ਰੋਡ ਤੇ ਪੈਂਦੀ ਆ। ਮੈਂ ਪੂਰਾ ਮੈਂਸ਼ਨ ਕਰ ਦੂੰਗਾ ਐਡਰੈਸ, ਇੰਸਟਾਗ੍ਰਾਮ ਆਈਡੀ, ਕਾਰਡ ਤੱਕ ਵੀ ਮੈਂ ਤੁਹਾਨੂੰ ਸ਼ਾਪ ਦਾ ਸਾਰਾ ਮੈਂਸ਼ਨ ਕਰ ਦੂੰਗਾ। ਤੇ ਮਿਲਦੇ ਆ ਜੀ ਆਪਾਂ ਬਾਈ ਹੁਣਾਂ ਨੂੰ। ਤੇ ਪਹਿਲਾਂ ਮਿਲਦਾ ਏਕਮ ਬਾਈ ਨੂੰ। ਕਿੱਦਾਂ, ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਜੀ। ਇਹ ਆਪਣਾ ਬਾਈ ਏਕਮ ਹੈ ਜੀ, ਇਹਨਾਂ ਨਾਲ ਜਾਣੀ ਮੇਨ ਸ਼ਾਪ ਦੇ ਓਨਰ ਇਹੀ ਨੇ ਤੇ ਇਹਨਾਂ ਦੇ ਫਾਦਰ ਸਾਹਿਬ ਨਾਲ ਬੈਠਦੇ ਨੇ ਇਹਨਾਂ ਦੇ। ਏਕਮ ਬਾਈ, ਮੈਨੂੰ ਦੱਸੋ ਯਾਰ, ਆਪਣੇ ਕੋਲੇ ਨਾ ਅੱਜ ਕੱਲ ਹਰੇਕ ਨੂੰ Kurta pajama ਪਾਉਣ ਦਾ ਬਹੁਤ ਸ਼ੌਂਕ ਆ ਯਾਰ, ਇਹ ਗੱਲ ਤੁਹਾਨੂੰ ਵੀ ਪਤਾ ਹਨਾ?
ਬਿਲਕੁਲ ਭਾਜੀ, ਬਿਲਕੁਲ ਜੀ,
ਇਹਦੇ ਵਿੱਚ ਕੁਆਲਿਟੀਆਂ ਵੀ ਬਹੁਤ ਆਉਂਦੀਆਂ ਨੇ। ਹੁਣ ਕਈ ਮੇਰੇ ਦੋਸਤ ਕਹਿੰਦੇ ਆ, ਕਈ ਕਹਿੰਦੇ ਆਹ ਕੁਆਲਿਟੀ ਆਉਂਦੀ ਆ। ਕੋਈ ਪਿੱਛੇ ਜੇ ਮੇਰਾ ਦੋਸਤ ਆ ਇੱਕ 2000 ਰੁਪਏ ਮੀਟਰ ਲੈ ਕੇ ਆ, 5000 ਰੁਪਏ ਲੈ ਕੇ ਆ।
ਬਿਲਕੁਲ ਭਾਜੀ।
ਤੇ ਮੈਨੂੰ ਪੂਰੀ ਜਾਣਕਾਰੀ ਦੱਸੋ ਵੀਰੇ, ਆਪਣੇ ਕੋਲੋਂ ਕਿੱਥੋਂ ਸਟਾਰਟ ਹੋ ਜਾਂਦੇ ਆ, ਕਿਹੜਾ ਸਟੱਫ ਲਈਏ, ਕੀ ਵਧੀਆ ਗਰਮੀਆਂ 'ਚ ਪਾਉਣੇ ਨੇ, ਸਰਦੀਆਂ 'ਚ ਪਾਉਣੇ ਨੇ, ਜਾਂ ਕੀ ਹਿਸਾਬ ਕਿਤਾਬ ਹੁੰਦਾ?
ਭਾਜੀ ਦੇਖੋ, ਕੁਆਲਿਟੀਆਂ ਕੁੜਤੇ ਪਜਾਮੇ ਵਿੱਚ ਭਾਜੀ ਬਹੁਤ ਆਉਂਦੀਆਂ ਕੱਪੜੇ ਦੇ ਵਿੱਚ।
ਠੀਕ ਹੈ ਜੀ।
ਤੁਹਾਨੂੰ ਪਤਾ ਕੱਪੜੇ ਦਾ ਭਾਜੀ ਬਹੁਤ ਜ਼ਿਆਦਾ ਵੈਰਾਈਟੀ ਆਉਣ ਲੱਗ ਗਈ ਅੱਜ ਕੱਲ੍ਹ। ਇਹ ਆਪਣੇ ਕੋਲ ਭਾਜੀ 450 ਰੁਪਏ ਮੀਟਰ ਤੋਂ ਕੱਪੜਾ ਸ਼ੁਰੂ ਹੋ ਜਾਂਦਾ।
450 ਸ਼ੁਰੂ। ਦਿਖਾਓਗੇ ਮੈਨੂੰ ਇੱਕ 450 ਵਾਲਾ?
ਕੁੜਤੇ ਪਜਾਮੇ ਜ਼ਰੂਰ ਭਾਜੀ। ਆਹ ਆ ਗਿਆ ਜੀ ਆਪਣਾ ਰੇਮੰਡ ਕੰਪਨੀ ਦਾ,
ਓਕੇ, ਠੀਕ ਆ। ਇਹ 450 ਤੋਂ ਸਟਾਰਟ।
400 ਰੁਪਏ ਮੀਟਰ ਸਟਾਰਟ ਹੋ ਜਾਂਦਾ ਭਾਜੀ।
ਹਾਂਜੀ
ਇਹ ਬਣਦਾ ਲਗਭਗ ਤੁਸੀਂ ਲਾ ਕੇ ਚੱਲੋ 1700 ਰੁਪਏ ਦਾ ਕੱਪੜਾ, 3000 ਰੁਪਏ ਦਾ ਪੂਰਾ ਵਿਦ ਸਟਿਚਿੰਗ ਤਿਆਰ ਕਰ ਦਿੰਦੇ ਆਪਾਂ।
ਹਾਂਜੀ, ਤੁਸੀਂ ਆਪ ਤਿਆਰ ਕਰਕੇ ਦਵਾਓਗੇ ਹਨਾ ਜੀ? ਤੁਹਾਡਾ ਸਾਰਾ ਕੁਝ ਆਪਣਾ।
ਬਿਲਕੁਲ ਆਪ ਤਿਆਰ ਕਰਕੇ ਦਵਾਂਗੇ। ਬਿਲਕੁਲ ਭਾਜੀ।
ਠੀਕ ਹੈ ਜੀ।
ਉੱਪਰ ਭਾਵੇਂ ਭਾਜੀ ਤੁਸੀਂ 10,000 ਦਾ ਬਣਾ ਲਓ Kurta pajama ਪੂਰਾ, ਭਾਵੇਂ ਤੁਸੀਂ 15,000 ਦਾ ਬਣਾ ਲਓ, ਉਹ ਤੁਹਾਡੀ ਚੋਇਸ ਆ।
ਅੱਛਾ,
ਕੁਆਲਿਟੀ ਜਿੱਥੇ ਮਰਜ਼ੀ ਲੈ ਜਾਓ, ਕੁਆਲਿਟੀ ਪੂਰੀ ਜਿੰਨੀ ਤੁਸੀਂ ਮੰਗੋ।
ਉਹ ਜਿੱਥੇ ਆਪਾਂ ਮਰਜ਼ੀ ਰੇਟ ਲੈ ਜਾਈਏ ਹਨਾ, ਜਿੰਨਾ ਕੁ, ਹਾਂ, ਜਿੰਨਾ ਕੁ ਆਪਾਂ ਗੁੜ ਕਰੀ ਜਾਵਾਂਗੇ ਉਨਾ ਕੁ ਮਿੱਠਾ ਵਧੀ ਜਾਣਾ ਹਨਾ।
ਮਿੱਠਾ ਵਧੀਆ, ਬਿਲਕੁਲ ਸਹੀ ਗੱਲ ਹੈ।
ਤੇ ਬਾਈ ਮੈਨੂੰ ਦਿਖਾਇਓ ਫਿਰ ਇਸ ਤੋਂ ਉੱਪਰ ਵਾਲੀ ਕੁਆਲਿਟੀ ਕੀ ਹੁੰਦੀ ਆ, ਕਿਉਂਕਿ ਅੱਜ ਕੱਲ ਹੁੰਦਾ ਵੀ ਹਰੇਕ ਨੂੰ ਵਧੀਆ ਚੀਜ਼ ਪਾਈਏ, ਵਧੀਆ ਚੱਲੀਏ ਹਨਾ।
ਇਹ ਤੋਂ ਬਿਲਕੁਲ ਬਿਲਕੁਲ। ਇਸ ਤੋਂ ਉੱਪਰ ਆ ਜਾਂਦੀ ਹੈ ਭਾਜੀ ਗੀਜ਼ਾ ਕਾਟਨ।
ਠੀਕ ਹੈ ਜੀ। ਠੀਕ ਹੈ ਜੀ, ਗੀਜ਼ਾ ਕਾਟਨ। ਠੀਕ ਆ, ਓਕੇ।
ਗੀਜ਼ਾ ਕਾਟਨ ਭਾਜੀ ਲੋਕੀ ਨਾ ਅੱਜ ਕੱਲ ਸਰਪਲਸ ਬਹੁਤ ਚੱਲੀ ਜਾਂਦਾ ਇੱਕ ਤਾਂ ਬਹੁਤ ਚੱਲੀ ਜਾਂਦਾ।
ਸਰਪਲਸ, ਹਾਂਜੀ। ਇਹ ਕੀ ਹੁੰਦਾ ਏਕਮ ਵੀਰੇ, ਮੈਨੂੰ ਸਮਝਾਇਓ ਯਾਰ।
ਇਹ ਭਾਜੀ ਲੋਕੀ ਨਾ ਲਾਟ ਦਾ ਮਾਲ ਚੱਕ ਚੱਕ ਕੇ ਇਹ ਉੱਤੇ ਮਾਰਕਾ ਲਵਾਈ ਜਾਂਦੇ ਸੀਆਰਐਮ ਰੇਮੰਡ।
ਹਾਂਜੀ, ਓਕੇ।
ਉਹ ਭਾਜੀ ਜਿਵੇਂ ਹੁਣ ਆਹ ਗੀਜ਼ਾ ਕਾਟਨ ਹੈ, ਇਹ ਕੱਪੜੇ ਦੀ ਪਛਾਣ ਕਿੱਥੋਂ ਹੁੰਦੀ ਹੈ ਵੀ ਕੱਪੜੇ ਸ਼ਾਈਨਿੰਗ ਹੁੰਦੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਠੀਕ ਹੈ, ਜਿਹੜਾ ਲੋਕੀ ਵੇਚੀ ਜਾਂਦੇ ਆਪਦਾ ਮਾਰਕਾ ਜਿਹੜਾ ਮਰਜ਼ੀ ਲਵਾ ਲਓ, ਉਹ ਪਹਿਲੇ ਧੋ ਤੇ ਭਾਜੀ ਉਹਨੇ ਬਣ ਜਾਣਾ ਤੁਹਾਡਾ ਪਾਪਲੀਨ ਬਣ ਜਾਣੀ ਆ, ਸਮਝਦੇ ਹੋ?
ਹਾਂ, ਅੱਛਾ, ਸਰਪਲਸ ਉਹ ਹੋ ਗਿਆ।
ਸ਼ਾਈਨਿੰਗ ਮਰ ਜਾਣੀ ਆ ਉਹਦੀ।
ਹਾਂਜੀ,
ਸਰਪਲਸ ਜਿਵੇਂ ਆਪਾਂ ਕਹਿੰਦੇ ਹਰੇਕ ਬ੍ਰਾਂਡ ਦੇ ਵਿੱਚ ਸਰਪਲਸ ਹੁੰਦਾ, ਰੈਡੀਮੇਡ ਦੇ ਵਿੱਚ।
ਰੈਡੀਮੇਡ ਦੇ ਵਿੱਚ ਹੁੰਦੇ
ਆਪਾਂ ਰੱਖੀਦਾ ਭਾਜੀ ਬ੍ਰਾਂਡ ਦਾ ਮਾਲ ਓਰੀਜਨਲ,
ਓਰੀਜਨਲ, ਤੁਹਾਡੀ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ।
ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਭਾਜੀ। ਆਪਾਂ ਨਹੀਂ ਕਹਿੰਦੇ ਵੀ 1200 ਦਾ Kurta pajama ਲੈ ਲਓ, 800 ਦਾ ਲੈ ਲਓ।
ਹਾਂਜੀ,
ਆਪਾਂ ਕਹਿੰਦੇ ਆ ਭਾਜੀ ਪੈਸੇ ਲੱਗਣਗੇ, ਕੁਆਲਿਟੀ ਵੀ ਮਿਲੂਗੀ, ਚੀਜ਼ ਵਧੀਆ ਮਿਲੂਗੀ।
ਹਾਂ, ਚੀਜ਼ ਵਧੀਆ ਮਿਲੂਗੀ।
ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ।
ਹਾਂ, ਤੇ ਅੱਜ ਬਾਈ ਜਾਨ ਇੱਕ ਬੜੀ ਵਧੀਆ ਚੀਜ਼ ਪਤਾ ਲੱਗੀ। ਮੇਰੇ ਵੀ ਕਈ ਦੋਸਤ ਕੱਪੜੇ ਦਾ ਕੰਮ ਕਰਦੇ ਨੇ, ਉਹੀ ਲਿਖੀ ਜਾਣਗੇ ਗਰੁੱਪਾਂ ਦੇ ਵਿੱਚ ਸਰਪਲਸ ਦਾ ਮਾਲ ਆ। ਹੁਣ ਅੱਜ ਆ ਬਾਈ ਨੇ ਪੂਰੇ ਜਾਣੀ ਮੈਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਉਹ ਸਿਰਫ ਮਾਰ ਕੇ ਹੁੰਦੇ ਨੇ, ਕਾਪੀ ਲਾਲਾ ਵੇਚੀ ਜਾਂਦੇ ਆ।
ਕਾਪੀ ਲਾਓ ਭਾਜੀ, ਤੁਸੀਂ ਲਾਟ ਦਾ ਮਾਲ ਚੱਕੋ, 100 ਮੀਟਰ ਚੱਕ ਲਓ, ਉਹਦੇ ਉੱਤੇ ਜਿਹੜਾ ਮਰਜ਼ੀ ਰੇਮੰਡ ਕੋ ਰੇਮੰਡ, ਸੀਆਰਾਮ ਕੋ ਸੀਆਰਾਮ।
ਆਹ ਦੇਖੋ ਜੀ, ਇਹਨਾਂ ਕੋਲੇ ਹਰੇਕ ਤਰ੍ਹਾਂ ਦੀ ਕੁਆਲਿਟੀ ਆ। ਮੈਂ ਕਹਿੰਦਾ ਸਾਡੇ ਪੱਖੋਆ ਰੋਡ ਤੇ ਮੰਨੇ ਪਰਮੰਨੇ ਨੇ। ਜ਼ਰੂਰ ਚਲੋ ਕੁਆਲਿਟੀ ਨਾਲ ਕੰਪਰੋਮਾਈਜ਼ ਅੱਜ ਕੱਲ ਵੀਰੇ ਕੋਈ ਨਹੀਂ ਕਰਦਾ, ਕਿਉਂਕਿ ਜਿਹਨੇ ਪੈਸੇ ਲਾਉਣੇ ਆ ਉਹਨਾਂ 500 ਘੱਟ ਗਈ, 1000 ਵੱਧ ਗਈ, ਕੋਈ ਗੱਲ ਨਹੀਂ, ਪਰ ਚੀਜ਼ ਬੰਦੇ ਨੂੰ ਵਧੀਆ ਮਿਲਣੀ ਚਾਹੀਦੀ ਆ।
ਕੋਈ ਚੀਜ਼ ਬੰਦ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ,
ਹਾਂਜੀ
ਹੁਣ ਮੰਨ ਕੇ ਚੱਲਿਓ ਭਾਜੀ। ਲਓ ਜੀ, ਆਹ ਵੇਖੋ ਜੀ, ਇਹ ਭਾਜੀ ਉੱਤੇ ਦੇਖੋ ਕੀ ਲਿਖਿਆ, 100% ਪਿਓਰ ਲਿਲਨ
ਹਾਂਜੀ ਹਾਂਜੀ
ਤੇ 60 ਲੀ। ਇਹਦਾ ਬਾਜ਼ਾਰ 'ਚ ਭਾਜੀ ਰੇਟ ਹੈਗਾ, ਤੁਸੀਂ ਵੇਚ ਲਓ 1450 ਰੁਪਏ ਮੀਟਰ, 1650 ਰੁਪਏ ਮੀਟਰ। ਇਹ ਭਾਜੀ ਲੀ ਹੈ, ਠੀਕ ਹੈ।
ਹਾਂਜੀ
ਇਹ ਇਹਨੂੰ ਕਹਿ ਦਿੰਦੇ ਆ ਭਾਜੀ ਲਿਲਨ ਦਾ ਵੀ ਸੁਪੀਰੀਅਰ, ਸਮਝ ਰਹੇ ਹੋ?
ਹਾਂਜੀ
ਇਹਦੇ ਉੱਪਰ ਲਿਖਿਆ ਹੋਇਆ 60 ਲੀ।
60 ਲਈ ਲਿਆ।
ਬਾਜ਼ਾਰ 'ਚ ਵਿਕ ਰਹੀ ਹੈ ਇਹ, ਪਰ ਇਹ ਭਾਜੀ ਲੀ ਹੈ ਨਹੀਂ,
ਹਾਂਜੀ, ਅੱਛਾ, ਕਾਪੀ ਆ ਇਹ।
ਇਹ ਕਾਪੀ ਹੈ। ਓਰੀਜਨਲ ਵਿਖਾ ਇੱਕ ਮਿੰਟ ਜੀ। ਮੰਨੋਗੇ ਤੁਸੀਂ, ਇਹ ਕਾਪੀ ਹੈ। ਇਹ ਅਸੀਂ ਦਿਖਾਉਣ ਨੂੰ ਰੱਖੀ ਹੋਈ ਹੈ, ਜਿਹੜੇ ਗਾਹਕ ਗੁੰਮਰਾਹ ਹੋਏ ਹੋਏ ਨੇ ਮਾਰਕੀਟ ਦੇ ਵਿੱਚ, ਇਹ ਸਿਰਫ ਉਹਨਾਂ ਨੂੰ ਦਿਖਾਉਣ ਨੂੰ ਰੱਖੀ ਹੈ ਵੀ ਆਹ ਚੀਜ਼ ਭਾਜੀ ਮਾਰਕੀਟ 'ਚ ਵਿਕਦੀ ਹੈ।
ਆ ਦੇਖ ਲਓ ਜੀ,
ਆਹ ਹੈਗੀ ਆ ਭਾਜੀ ਓਰੀਜਨਲ।
ਉਹ ਤੁਹਾਡੀ ਆਹ ਚੀਜ਼ ਨਹੀਂ ਕੋਈ ਵੀਡੀਓ 'ਚ ਦੱਸੂਗਾ ਇਹ ਤਾਂ ਵੀਰੇ ਵੀਡੀਓ।
ਇਹ ਜਿਹੜੇ ਆਪਣੇ ਸਾਰੇ ਲੀਡਰ ਆਹੀ ਪਾਉਂਦੇ ਆ ਆਪਣੇ।
ਹਾਂ,
ਇਹ ਹੈ ਜੀ ਓਰੀਜਨਲ 60 ਲੀ ਲੇਲਨ ਫੀਸਟਾ ਦੀ।
ਠੀਕ ਹੈ ਜੀ।
ਹੁਣ ਲੋਕੀ ਭਾਜੀ ਉਹ ਵੇਚੀ ਜਾਂਦੇ ਆ ਜੀ ਕਹਿ ਕਹਿ ਕੇ, ਲੋਕੀ ਕਹਿੰਦੇ ਸਾਨੂੰ ਲੇਲਨ ਸਸਤਾ ਮਿਲ ਗਿਆ ਜੀ, ਲੇਲਨ ਤਾਂ ਆਹ ਰੇਟ ਹੈ, ਲੇਲਨ ਦਾ ਉਹ ਰੇਟ ਆ।
ਉਹ
ਪਰ ਤੁਸੀਂ ਹੁਣ ਹੱਥੇ ਫੜ ਕੇ ਦੇਖੋ, ਦੇਖਣ 'ਚ ਤੁਹਾਨੂੰ ਪਤਾ ਵੀ ਨਹੀਂ ਲੱਗਣਾਗਾ।
ਇਹ
ਮੈਂ ਤੁਹਾਨੂੰ ਉਹ ਕਹਿ ਕੇ ਵੇਚ ਦਿੰਦਾ, ਵਿਕ ਗਿਆ ਸੀ।
ਲੱਗਦਾ ਹੀ ਨਹੀਂ, ਮੈਂ ਤਾਂ ਸਮਝ ਹੀ ਗਿਆ ਜੀ। ਇਹ ਬਾਈ ਗੱਲ ਨੋਟ, ਇਹ ਪੁਆਇੰਟ ਨੋਟ ਕਰਨ ਵਾਲਾ, ਇਹ ਕੋਈ
ਸਮਝ ਗਏ ਸੀ ਨਾ ਤੁਸੀਂ ਵੀ ਇਹ ਭਾਜੀ ਅਸੀਂ ਵੇਚਦੇ ਨਹੀਂ, ਇਹ ਸਿਰਫ ਜਿਹੜੇ ਗਾਹਕ ਕਹਿੰਦੇ ਜੀ ਸਾਨੂੰ ਐ ਸਸਤਾ ਮਿਲਦਾ, ਐ ਮਿਲਦਾ ਲੇਲਨ, ਜਾਂ ਉੱਥੇ ਕੱਪੜਾ ਗੀਜ਼ਾ ਕੋਟਨ ਸਾਨੂੰ ਸਸਤਾ ਮਿਲਦਾ, ਸਿਰਫ ਦਿਖਾਉਣ ਨੂੰ ਰੱਖ ਵੀ ਜਿਹੜਾ ਗਾਹਕ ਬਾਹਰੋਂ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਗੁੰਮਰਾਹ ਹੋਇਆ ਵਾ।
ਦਿਖਾਉਣ ਨੂੰ ਰੱਖੇ ਹੋਏ। ਹਾਂ, ਇਹ ਜਾਣਕਾਰੀ ਇੱਕ ਵੀਰੇ ਨੇ ਬੜੀ ਵਧੀਆ ਦਿੱਤੀ।
ਮਿਠਾਈ ਦਾ ਬ੍ਰਾਂਡ ਵੀ ਵਿਖਾ ਦੇ ਇੱਕ।
ਇਹ ਮੈਨੂੰ ਲੱਗਦਾ ਨਹੀਂ ਕੋਈ ਦਿੰਦਾ ਹੋਊਗਾ ਵੀਡੀਓ 'ਚ। ਆਪਾਂ ਬਹੁਤ ਵੀਡੀਓ ਦੇਖਿਆ ਨੇ, ਮੈਂ ਵਾਰ-ਵਾਰ ਕਹੀ ਨਾ ਸਾਡੀ ਕੋਈ ਪ੍ਰਮੋਸ਼ਨ ਵੀਡੀਓ ਨਹੀਂ, ਤੇ ਮੇਰੇ ਭਰਾ ਕਰਕੇ ਆਪਣਾ ਪਿਆਰ ਹੈ ਇਹਨਾਂ ਨਾਲ, ਇਹ ਤਾਂ ਵੀਡੀਓ ਬਣਾਈ ਆ। ਪਰ ਆਹ ਜਿਹੜੀ ਬਾਈ ਨੇ ਅੱਜ ਚੀਜ਼ ਦੱਸਦੀ, ਮੈਂ ਤਾਂ ਉਹਨੂੰ ਹੀ ਓਰੀਜਨਲ ਸਮਝ ਬੈਠਾ ਸੀਗਾ ਯਾਰ।
ਇਹੀ ਹੈ।
ਤੇ ਬਾਕੀ ਇੱਕ ਮੇਰੇ ਅੱਛਾ ਇਹ ਜਣੀ ਫਰਕ ਆ ਚੀਜ਼ਾਂ 'ਚ ਹਨਾ,
ਫਰਕ ਹੁੰਦਾ ਭਾਜੀ, ਬਹੁਤ ਫਰਕ ਹੁੰਦਾ। ਕੱਪੜੇ ਦਾ ਭੇਤ ਲੋਕਾਂ ਨੂੰ ਨਹੀਂ ਹੈਗਾ। ਚਲੋ ਆਪਣਾ ਤਾਂ ਵਪਾਰ ਹੈ, ਸਾਨੂੰ ਤਾਂ ਦੇਖ ਕੇ ਚਲੋ ਪਤਾ ਲੱਗ ਜਾਂਦਾ, ਪਰ ਹੁਣ ਜੇ ਤੁਸੀਂ ਆਂਦੇ ਤੁਹਾਨੂੰ ਨਹੀਂ ਪਤਾ ਲੱਗਣਾ ਸੀ।
ਵਪਾਰ ਹੈ। ਹਾਂ, ਮੈਂ ਤਾਂ ਸਮਝ ਹੀ ਗਿਆ ਜੀ ਓਰੀਜਨਲ।
ਸਮਝ ਹੀ ਗਏ ਸੀ। ਉਹੀ ਮੈਂ ਤੁਹਾਨੂੰ ਦੱਸੀ ਨਾ, ਇਦਾਂ ਹੀ ਗਾਹਕ ਸਾਰੇ ਮਾਰਕੀਟ 'ਚ ਗੁੰਮਰਾਹ ਹੋਏ ਪਏ, ਇਦਾਂ ਹੀ ਭਾਜੀ ਕੀਤਾ ਜਾਂਦਾ ਵਾ।
ਹਾਂ, ਹੋਏ ਪਏ
ਓਰੀਜਨਲ ਹਾਂਜੀ ਉਹ ਜੀ।
ਆਪਾਂ ਕੁਆਲਿਟੀ ਨਾਲ ਆਪਾਂ ਨਹੀਂ ਉਹ ਕਰਦੇ ਕੰਪਰੋਮਾਈਜ਼, ਕੁਆਲਿਟੀ ਵਧੀਆ ਦੇਈਦੀ, ਗਾਹਕ ਦਾ ਲਾਂਭਾ ਨਹੀਂ ਆਉਂਦਾ।
ਕੰਪਰੋਮਾਈਜ਼। ਤੇ ਬਾਈ ਜੀ ਆਪਣੇ ਕੋਲੇ ਕੁੜਤੇ ਪਜਾਮੇ ਤੋਂ ਇਲਾਵਾ ਹੋਰ ਕੀ?
ਕੁੜਤੇ ਪਜਾਮੇ ਤੋਂ ਇਲਾਵਾ ਭਾਜੀ ਆਪਣੇ ਕੋਲ ਉਧਰ ਪੈਂਟ ਸ਼ਰਟ, ਕੋਟ ਪੈਂਟ, ਸਾਰੀ ਵੈਰਾਈਟੀ ਲੱਗੀ ਹੋਈ ਹੈ ਉਧਰ ਕੋਟ ਪੈਂਟ ਦੀ।
ਹਾਂਜੀ, ਠੀਕ ਹੈ ਜੀ।
ਚੈੱਕ ਬਰਬਰੀ ਚੈੱਕ ਆ ਗਏ, ਪ੍ਰਿੰਟਡ ਸ਼ਰਟ ਆ ਗਈਆਂ।
ਹਾਂਜੀ,
ਠੀਕ ਹੈ ਜੀ। ਇੱਧਰ ਆ ਜਾਂਦੀ ਆਪਣੀਆਂ ਪ੍ਰਿੰਟਡ ਭਾਜੀ ਆ ਜੈਕਟਸ ਆ ਜਾਂਦੀਆਂ ਨੇ।
ਠੀਕ ਹੈ ਜੀ।
ਪਾਰਟੀ ਵੇਅਰ ਉੱਪਰ ਜੈਕਟਸ ਬਣਾਉਣੀਆਂ ਹੁਣ ਆਪਾਂ ਇੱਦਾਂ ਕੋਟ ਬਣਾ ਦਈਦੇ ਆ। ਜਿਹੜਾ ਡਿਜ਼ਾਈਨ ਤੁਸੀਂ ਕਹੋਗੇ, ਇੰਡੋ ਵੈਸਟਰਨ ਕੋਟ ਪੈਂਟ ਸਾਰਾ ਕੁਝ ਬਣਾ ਕੇ ਦੇਈਦਾ, ਸ਼ੇਰਵਾਨੀ ਜੋ ਤੁਸੀਂ ਕਹੋਗੇ
ਤੇ ਇੱਕ ਗੱਲ ਇੱਕ ਵੀਰੇ ਮੈਨੂੰ ਹੋਰ ਦੱਸਿਓ, ਕਈ ਵਾਰੀ ਤੁਹਾਡੇ ਨਾਲ ਵੀ ਬੀਤਦੀ ਹੋਊਗੀ, ਸਾਡੇ ਨਾਲ ਵੀ ਬੀਤਦੀ ਆ।
ਜੀ।
ਆਪਾਂ ਕਈ ਵਾਰ Kurta pajama ਆਪਾਂ ਕੱਪੜੇ ਕੱਢਦੇ ਆ ਨਾਰਮਲ, ਆਪਾਂ ਘਰੇ ਧਵਾਤਾ, ਮੰਮੀ ਨੇ ਧੋਤਾ, ਪ੍ਰੈਸ ਕਰਤਾ। ਕਈ ਵਾਰ ਆਪਾਂ Kurta pajama ਪਾਵਾਂਗੇ ਨਾ, ਉਹ ਜਿਵੇਂ ਇਦਾਂ ਨਹੀਂ ਹੁੰਦਾ ਜਿਵੇਂ ਬੜੇ ਸਾਲ ਬਾਅਦ ਪੁਰਾਣਾ ਪਾਇਆ ਹੁੰਦਾ, ਵੀ ਜਿਹੜੀ ਦੋ ਤਿੰਨ ਵਾਰੀ ਧੋਤਿਆਂ 'ਚ ਇਦਾਂ ਦੇ ਕੀ ਢਿੱਲਾ, ਹਾਂ ਇਦਾਂ ਜੇ ਹੋ ਜਾਂਦਾ।
ਬਿਲਕੁਲ ਭਾਜੀ, ਢਿੱਲਾ ਜਿਹਾ ਹੋ ਜਾਂਦਾ ਭਾਈ। ਜਿਹੜਾ ਕੱਪੜਾ ਹੋ ਜੇ ਢਿੱਲਾ, ਉਹਨੂੰ ਲਾਓ ਭਾਜੀ, ਇੱਕ ਰਿਵਾਈਵ ਆਉਂਦਾ ਮਾਰਕੀਟ 'ਚੋਂ ਮਿਲ ਜੂਗਾ ਤੁਹਾਨੂੰ, ਉਹਨੂੰ ਮਾਵਾ ਦਿਓ, ਉਹ ਫੇਰ ਇੱਕ ਤਾਂ ਖੜਮਾ ਹੋ ਜਾਊਗਾ, ਨਵੇਂ ਵਰਗਾ ਹੋ ਜਾਊਗਾ।
ਠੀਕ ਹੈ ਜੀ। ਹਾਂਜੀ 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 ਹਾਂਜੀ,
ਜੇ ਭਾਜੀ ਪੈ ਜੇ ਪੀਲਾ, ਉਹਦਾ ਵੀ ਇਲਾਜ ਹੈ ਇੱਕ ਰਾਣੀਪਾਲ ਦਾ ਆਉਂਦਾ ਟੀਨੋਪਾਲ।
ਠੀਕ ਹੈ ਜੀ।
5-6 ਧੋਈਆਂ ਤੋਂ ਬਾਅਦ ਜਦੋਂ ਪੀਲਾ ਪੈ ਜੇ ਤੁਹਾਨੂੰ ਲੱਗੇ ਤਾਂ ਇੰਨਾ ਕੁ ਚੁੰਡੀ ਕੁ ਧੋਣ ਤੋਂ ਬਾਅਦ ਉਹ ਪਾਣੀ 'ਚ ਹਿਲਾ ਕੇ ਪਾ ਦੇਣਾ, ਫੇਰ ਨਵੇਂ ਵਰਗਾ ਹੋ
ਹਾਂ, ਪਾ ਦੇਣਾ ਫੇਰ ਨਵੇਂ
ਬਾਕੀ ਕੁਆਲਿਟੀ ਦਾ ਬੜਾ
ਜਾਣਾ।
ਵਰਗਾ ਹੋ।
ਫਰਕ ਪੈਂਦਾ।
ਦੂਜਾ ਜੇ ਤੁਸੀਂ ਕਹਿੰਦੇ ਹੋ ਖੜਮਾ ਆਪਾਂ ਨੂੰ ਕੱਪੜਾ ਚਾਹੀਦਾ, ਢਿੱਲਾ ਪੈ ਜਾਂਦਾ, ਆਪਣੇ ਕੋਲ ਆਉਂਦਾ ਭਾਜੀ ਇਹ ਪੇਪਰ ਕਾਟਨ।
ਹਾਂਜੀ ਹਾਂ ਹਾਂਜੀ, ਉਹ ਪੇਪਰ ਹੀ ਆ ਹਨਾ ਜੀ,
ਇਹ ਭਾਜੀ ਐਦਾਂ ਖੜਮਾ ਹੀ ਰਹਿੰਦਾ, ਇਹਨੂੰ ਤੁਸੀਂ ਜਿੰਨੀ ਵਾਰੀ ਮਰਜ਼ੀ ਧੋ ਲਓ।
ਮਰਜ਼ੀ ਵਾਸ਼ ਕਰਾ ਲਈ। ਉਹ ਵਾਹ ਯਾਰ, ਪੇਪਰ ਹੀ ਆ ਵੀਰੇ ਪੂਰਾ ਹਨਾ,
ਹਾਂ, ਇਹ ਇਦਾਂ ਖੜਾ ਖੜਾ ਰਹਿੰਦਾ ਭਾਜੀ। ਇਹ ਲੀਡਰ ਟਾਈਪ ਲੁੱਕ ਜਿਹਨੇ ਬਣਾਉਣੀ ਆ ਉਹੀ
ਉਹੀ ਪਾਉਂਦੇ ਆ। ਹਾਂ ਸਹੀ ਆ ਬਾਈ। ਇਹ ਬਾਈ
ਇਹ ਨਾ ਢਿੱਲਾ ਪਵੇ ਨਾ ਕੁਛ, ਬਹੁਤ ਵਧੀਆ ਚੀਜ਼ ਹੈ। ਵੈਰਾਈਟੀ ਭਾਜੀ ਇੱਕ ਤੋਂ ਇੱਕ ਮਿਲੂਗੀ,
ਗੈਸ ਦੀ
ਇਹਦੇ 'ਚ ਖੜਵੇਂ ਕੱਪੜੇ ਜਿਹੜੀ ਮਰਜ਼ੀ ਲੈ ਲਓ ਹਨਾ, ਜਿੱਦਾਂ ਦਾ ਬਈ
ਜਿਹੜੀ ਮਰਜ਼ੀ। ਜੇ ਤੁਹਾਨੂੰ ਸੌਫਟ ਚਾਹੀਦਾ ਸੌਫਟ ਮਿਲ ਜੂਗਾ, ਹਾਰਡ ਚਾਹੀਦਾ ਹਾਰਡ ਮਿਲ ਜੂਗਾ।
ਜੇ ਹਾਰਡ ਚਾਹੀਦਾ ਹਾਰਡ ਮੈਂ। ਠੀਕ ਹੈ। ਇਹ ਜਿਹੜੀ ਆਪਣੀ ਸ਼ਾਪ ਆ, ਇਹ ਏਕਮ ਬਾਈ ਤੁਹਾਨੂੰ ਉਰੇ ਮਿਲੂਗਾ।
ਪਾਰਟੀ ਵੇਅਰ ਵਾਸਤੇ।
ਇਹ ਮੇਰੇ ਘਰ ਦੀ ਸ਼ਾਪ ਆ ਜਮਾ। ਔਰ ਇੱਥੇ ਤੁਹਾਨੂੰ ਮੈਂ ਕਹਿੰਦਾ ਇਹ ਮੇਰਾ ਭਰਾ ਹੀ ਆ, ਯੰਗ ਆ, ਮੇਰੇ ਤੋਂ ਛੋਟਾ ਥੋੜਾ ਜਿਹਾ, ਪਰ ਮੈਂ ਤੋਂ ਵੱਡਾ, ਪਰ ਇਹਨੂੰ ਇੰਨੀ ਕੁ ਨੌਲੇਜ ਆ ਕੱਪੜਿਆਂ ਬਾਰੇ ਯਾਰ, ਇਹ ਬੰਦੇ ਨੇ ਦੁੱਧ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਤੇ ਮੈਨੂੰ ਵੀ ਯਕੀਨ ਹੋ ਗਿਆ ਬਾਈ ਵਾਕਈ ਯਾਰ ਤੇਰਾ ਕੰਮ ਬੋਲਦਾ। ਤੇ ਬਾਈ ਦੇਖੋ, ਕੋਈ ਆਪਣੀ ਉਹ ਨਹੀਂ ਹੈਗੀ, ਪ੍ਰਮੋਸ਼ਨ ਨਹੀਂ ਹੈਗੀ, ਜਸਟ ਇੱਕ ਭਰਾ ਦੀ ਮੈਂ ਕਰਨੀ ਸੀ, ਮੈਨੂੰ ਬਹੁਤ ਸ਼ੌਂਕ ਸੀਗਾ ਤੇ ਮੈਂ ਅੱਜ ਇਹ ਵੀਡੀਓ ਬਣਾ ਕੇ ਚੱਲਿਆ। ਫੋਨ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਔਰ ਬਾਈ ਕੋਲੇ ਜਿੰਨਾ ਵੀ ਤੁਸੀਂ ਕੁੜਤੇ ਪਜਾਮੇ ਜਾਂ ਕੁਛ ਵੀ ਬਣਾਓਗੇ ਜਾਂ ਲਵੋਗੇ ਤਾਂ ਬਾਈ ਦੀ ਗਾਰੰਟੀ ਫੁੱਲ ਆ, ਜੇ ਕੋਈ ਦਿੱਕਤ ਆਉਂਦੀ ਆ ਬਾਈ ਬੈਠਾ। ਤੇ ਬਾਕੀ ਬਾਈ ਦੀ ਸ਼ਾਪ ਦੀ ਲੋਕੇਸ਼ਨ ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ।
ਤੁਹਾਡਾ
Thank you.
Thank you ਜੀ।